ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਮੋਰਚਾ ਚੜ੍ਹਦੀ ਕਲਾ ਚਾ ਅੱਜ ਤੁਹਾਨੂੰ ਪਤਾ ਵੀ ਹਾਂ ਸਰਕਾਰ ਨੇ ਇੱਥੇ ਲੋਕਾਂ ਦੇ ਉੱਤੇ ਆਪਣਾ ਜਿਹੜਾ ਬਾਰਡਰ ਸਿਕਨੋਰੀ ਬਾਰਡਰ ਉੱਥੇ ਗੋਲੀਆਂ ਚਲਾਈਆਂ ਸਾਡੇ ਮੁੰਡਿਆਂ ਨੂੰ ਸ਼ਹੀਦ ਕੀਤਾ ਠੀਕ ਹੈ ਨਾ ਉਹਨੂੰ ਦੇਖ ਕੇ ਅੱਜ ਰਣਨੀਤੀ ਸਾਡੇ ਲੀਡਰਾਂ ਵੱਲੋਂ ਚੇਂਜ ਕੀਤੀ ਗਈ ਵੀ ਹਾਂ ਸਾਡੇ ਮੁੰਡਿਆਂ ਦਾ ਹੋਰ ਨੁਕਸਾਨ ਨਾ ਹੋਵੇ ਅਸੀਂ ਆਪਣੇ ਲੀਡਰਾਂ ਨਾਲ ਰਲ ਕੇ ਚੱਲਣ ਵਾਲੇ ਆ ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ ਅਸੀਂ ਉਹਵੇਂ ਚੱਲਾਂਗੇ ਪਰ ਅਸੀਂ ਸਾਡਾ ਸਾਡਾ ਮੋਰਚਾ ਚੜ੍ਹਦੀ ਕਲਾ ਦਾ ਜਾ ਕੋਈ ਨਸਰੀਆ ਕਾਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਅੱਜੇ ਤਾਂ ਸਾਡਾ 8ਵਾਂ 9ਵਾਂ ਦਿਨ ਹੈ ਅੱਜ ਠੀਕ ਹੈ ਨਾ ਅਸੀਂ ਤਾਂ 6-6 ਮਹੀਨੇ ਦੇ ਰਾਸਨ ਲੈ ਕੇ ਆਏ ਹੋਇਆ ਸਾਨੂੰ ਪਤਾ ਸਾਡੇ ਦੁਸ਼ਮਣ ਦੀ ਕਿੰਨੀ ਵੱਡੀ ਪਿਆਰੀ ਆ ਅੱਜ ਸਾਡੇ ਦੁਸ਼ਮਣ ਨੇ ਸਾਨੂੰ ਆਪਣਾ ਅਸਲੀ ਰੂਪ ਦਿਖਾਦਾ ਵੀ ਅਸੀਂ ਤੁਹਾਡੇ ਲਈ ਕੀ ਕਰਾਂਗੇ ਸਾਡੇ ਲੀਡਰ ਉਸ ਹੱਬ ਨਾਲ ਰਣਨੀਤੀ ਬਣਾਉਣਗੇ ਤੇ ਸਾਰੇ ਨੌਜਵਾਨ ਉਸਹਾਬ ਨਾਲ ਰਣਨੀਤੀ ਨਾਲ ਆਪਣੇ ਲੀਡਰਾਂ ਨਾਲ ਖੜਕੇ ਰਾਗੇ ਤੇ ਉਸਹਾਬ ਨਾਲ ਲੜਾਂਗੇ ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ ਅਸੀਂ ਪਿੱਛੇ ਹਟਨ ਵਾਲੇ ਨਹੀਂ ਹੈਗੇ ਸਾਨੂੰ ਪਤਾ ਸਾਡੇ ਨਸਲਾਂ ਤੇ ਗੱਲ ਆਈ ਹੋਈ ਆ ਸਾਡੇ ਪੀੜ੍ਹੀਆਂ ਤੇ ਗੱਲ ਆਈ ਹੋਈ ਆ ਜਿਹੜੀਆਂ ਵੀ ਡਿਵਾਂਡਾਂ ਨੇ ਸਾਰੀਆਂ ਪੂਰੀ ਕਰਕੇ ਹਟਾਂਗੇ ਪਿੱਛੇ ਹਟਣ ਦਾ ਸਵਾਲ ਪੈਦਾ ਨਹੀਂ ਹੁੰਦਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਮੋਰਚੇ ਤੋਂ ਬੱਦ ਤੇ ਬੱਦ ਹੱਦ ਨਹੀਂ ਕਰੋ ਫਾਰੇ ਨੌਜਵਾਨ ਇੱਥੇ ਨੇ ਕਿਸੇ ਦੀ ਪ੍ਰਕਾਰ ਚ ਨਹੀਂ ਆਣਾ ਜਿਹੜਾ ਤੁਹਾਨੂੰ ਕਹਿੰਦੇ ਨੇ ਜਿਹੜੇ ਤੁਹਾਨੂੰ ਕਹਿੰਦੇ ਨੇ ਵੀ ਐਵੇਂ ਹੋ ਗਿਆ ਇਹ ਹੋ ਗਿਆ ਉਹ ਹੋ ਗਿਆ ਬਾਬਾ ਜੀ ਸਿੱਧੀਆਂ ਪਾਣ ਆਏ ਨੇ ਅੱਜ ਦਾ ਪਹਿਲੀ ਝਟ ਹੋਈ ਆ ਕੀ ਪਤਾ ਕੀਨੀ ਝਟਾ ਹੋਰ ਸਾਨੂੰ ਸਰਕਾਰ ਨਾਲ ਅਜੇ ਕਰਨੀਆਂ ਪੈਣਗੀਆਂ ਸਾਡੀਆਂ ਤਿਆਰੀਆਂ ਅੱਜ ਵੀ ਭੁੱਲਨੇ ਅਸੀਂ ਤਾਂ ਆਪਣੇ ਲੀਡਰ ਤੇ ਹੁਕਮ ਦਾ ਵੇਟ ਕਰਦੇ ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਚੱਲਾਂਗੇ ਪਰ ਤੁਹਾਨੂੰ ਬੇਨਤੀ ਕਰਦੇ ਆ ਬਾਬਾ ਜੀ ਮੋਰਚੇ ਨੂੰ ਚੜ੍ਹਦੀ ਕਲਾ 'ਚ ਰੱਖਣਾ ਤੁਹਾਡੀ ਜ਼ਿੰਮੇਵਾਰੀ ਆ ਇੱਥੇ ਵੀ ਚੜ੍ਹਦੀ ਕਲਾ 'ਚ ਰੱਖਣਾ ਆ ਸੋਸ਼ਲ ਮੀਡੀਆ ਤੇ ਵਿਚਾਰਦੀ ਘਰ ਅੱਜ ਰੱਖਣੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਵੱਧ ਤੋਂ ਵੱਧ ਹਾਜ਼ਰੀ ਲਵਾਓ ਜਿਵੇਂ ਸਾਡੇ ਲੀਡਰ ਕੱਲ ਉਹਨਾਂ ਨੀਤੀ ਬਣਾ ਕੇ ਜੋ ਜੋ ਵੀ ਕਰਨਗੇ ਹਨ ਜੋ ਜੋ ਵੀ ਫੈਸਲੇ ਲੈਣਗੇ ਉਹਨਾਂ ਤੇ ਵੀ ਫੁੱਲ ਚੜਾਵਾਂਗੇ ਤੇ ਇਸ ਮੌਕੇ ਨੂੰ ਫਤਿਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਆ ਹੋਰ ਹੈ ਗੁਰਜੀਤ ਭਾਈ ਇੱਕ ਬੇਨਤੀ ਹੋਰ ਆ ਰਾਖੀ ਕਰ ਰਹੇ ਆ ਮੋਰਚੇ ਦੀ ਇੱਥੇ ਹੀ ਡਟੇ ਹੋਇਆ ਸਾਰੇ ਨੌਜਵਾਨ ਕੋਈ ਬੈਮ ਨਾ ਰੱਖੇ ਸਰਕਾਰ ਵੀ ਹਾਂ ਕੋਈ ਮੋਰਚੇ ਨੂੰ ਆ ਕੇ ਕੁਝ ਐਵੇਂ ਢੱਲ ਪਾ ਦੂਗੀ ਰਾਤ ਨੂੰ ਹੀ ਐਵੇਂ ਕੋਈ ਨੁਕਸਾਨ ਕਰ ਦੂਗੀ ਜਨਤਾ ਖੇਡ ਜਾਗੇ ਮੋਰਚੇ ਨੂੰ ਕੁਝ ਨਹੀਂ ਹੋਣ ਦਿੰਦੇ ਇੱਥੇ ਹੀ ਖੜੇ ਹਾਂ ਇੱਥੇ ਹੀ ਟੱਟੇ ਹੋਇਆ ਇੱਥੇ ਹੀ ਟੱਟ ਕੇ ਇਹਨਾਂ ਦਾ ਸਾਹਮਣਾ ਕਰਾਂਗੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਤ ਤੋਂ ਬਾਤ ਹਾਜ਼ਰੀ ਲਵਾਓ ਬਾਤ ਤੋਂ ਬਾਤ ਮੋਰਚੇ ਦਾ ਸਾਥ ਦਿਓ ਬਾਈ ਬੇਨਤੀ ਕਰਦਾ